ਦੀ ਗਰੀਬੀ ਮੁਰਜੇ ਮੇਰੇ ਘਰ ਦੀ ਗਰੀਬੀ ਬੜੀ ਸੀ ਬੜੇ ਮਾੜੇ ਹਾਲਤੀ ਸੀ ਮੈਂ ਕਹਿੰਦੀ ਬੇਟਾ ਭਰਤੀ ਹੋ ਤੇ ਮੇਰੇ ਘਰ ਦੀ ਗਰੀਬੀ ਮੋੜ ਪਰ ਮੈਂ ਪੜਾਹ ਜੀ ਦਾ ਜਦੋਂ ਪਿਓ ਮਰਿਆ ਛੋਟਾ ਜਿਹਾ ਪੰਜਵੀਂ ਚ ਪੜਦਾ ਸੀ ਤੇ ਉਸ ਤੋਂ ਬਾਅਦ ਇਹਨ ਮੈਂ ਪੜਾਹ ਲਖਾ ਕੇ ਭਰਤੀ ਕਰਾਇ ਪਹਿਲੀ ਭਰਤੀ ਮੇਰਾ ਪੁੱਤ ਹੋ ਗਿਆ ਇਹਦੀ ਅਮਰਤਪਾਲ ਨਾਲ ਕਿਤੇ ਫੋਟੋ ਲੱਤੀ ਮੈਨੂੰ ਨਹੀਂ ਪਤਾ ਅਮਰਤਪਾਲ ਕੌਣ ਆ ਕੌਣ ਨੇ ਉਹਦੇ ਤੋਂ ਸਾਡੇ ਘਰ ਇੱਕ ਦੋ ਵਾਰੀ ਪੁਲਿਸ ਆਈ ਆ ਉਹਨਾਂ ਨੇ ਮੈਨੂੰ ਕੁਝ ਨਹੀਂ ਆਖੇ ਮੈਂ ਬੇਨਿਆਜ ਨਹੀਂ ਕਹਿਣਾ ਉਹਨਾਂ ਨੇ ਕੀ ਆਖਾ ਮੇਰਾ ਪੁੱਤ ਸੰਦਾ ਐ ਮੈਂ ਤਾਂ ਇਹੋ ਹੀ ਆਖਣਾ ਪੁੱਤ ਨਾ ਦਵਾਈ ਖਾ ਕੇ ਮਰ ਪਤਾ ਮੇਰੀ ਜ਼ਿੰਦਗੀ ਕੋਈ ਨਹੀਂ ਹੋ ਪਤਾ ਮੇਰੀ ਜ਼ਿੰਦਗੀ ਕੋਈ ਨਹੀਂ ਮੈਂ ਬਿਮਾਰ ਹੋਵੇ ਮੇਰਾ ਸਰੀਰ ਕੰਬਣ ਡਿਆ ਆ ਅੱਖੀ ਮੈਨੂੰ ਲੱਭਦਾ ਨਹੀਂ ਬਾਜੀ ਮੇਰੇ ਲੱਗੇ ਨਹੀਂ ਕੋਈ ਅਣਕ ਜਨਾਨੀ ਪੈਂਦੀ ਡਰਦੀ ਪਤਾ ਨਹੀਂ ਕਿਹੜਾ ਪੁਲਿਸ ਪੈਜਣੀ ਤੇ ਕਦੋਂ ਲੈ ਜਣਾ ਉਹਨੂੰ ਕਿੰਨੇ ਦਾ ਨਾਮ ਮੇਰਾ ਨਾ ਹਰਜਿੰਦਰ ਕੌਰ ਜੀ ਤੁਹਾਡੇ ਕਿੰਨੇ ਬੱਚੇ ਆ ਮੇਰੇ ਬੱਚੇ ਭਾਜੀ ਮੇਰੇ ਦੋ ਵਿਆਹ ਜੇ ਪਹਿਲੀਆਂ ਬੇਟੀਆਂ ਮੇਰੀਆਂ ਦੋ ਪਹਿਲੇ ਵਿਆਹ ਚ ਨੇ ਦੋ ਇੱਕ ਅੱਲਾ ਹੀ ਇੱਕੋ ਹੀ ਇਹਦਾ ਨਾਮ ਸਵਰਨ ਸਿੰਘ ਸੀ ਪੱਕਾ ਤੇ ਦਾ ਜੀਵਨ ਫੌਜੀ ਕਹਿੰਦੇ ਫੌਜ ਰਹਿ ਕੇ ਆਇਆ ਕਿੰਨੇ ਚਿਰ ਫੌਜ ਰਹਿ ਫੌਜ 7 ਸਾਲ ਨੌਕਰੀ ਕੀਤੀ ਹੈ ਨਾ ਕਿੱਥੇ ਕਿੱਥੇ ਕੀਤੀ ਨੌਕਰੀ ਦੋ ਸਾਲ ਤੇ ਕੀਤੀ ਨੇ ਸ਼੍ਰੀਨਗਰ ਦੋ ਸਾਲ ਲੇਚ ਕੀਤੀ ਹੈ ਨਾ ਤੇ ਇੱਕ ਸਾਲ ਹੁਣ ਜੰਮੂ ਗਿਆ ਸੀ ਕਿੰਨੇ ਚਿਰ ਪਹਿਲਾਂ ਕਿਸਾਲ ਕੋ ਹੋ ਗਿਆ ਜੰਮੂ ਕੇ ਨਾ ਸਾਲ ਡੇਢ ਸਾਲ ਹੋ ਗਿਆ ਕੇ ਨਾ ਉਹ 2018 ਚ ਭਰਤੀ ਹੋਇਆ ਤੇ ਹੁਣ 9 ਮਹੀਨੇ ਹੋ ਗਏ ਨੇ ਬਾਹਰ ਗਏ ਨੂੰ ਕੰਜਰ ਨੂੰ ਹਾਂਜੀ ਇਹ ਜਿਹੜਾ ਨੂੰ ਜੀਵਨ ਫੌਜੀ ਫੌਜੀ ਇਸ ਕਰਕੇ ਕਿਹਾ ਜਾਂਦਾ ਇਹਨੂੰ ਫੌਜੀ ਫੌਜੀ ਕਿੱਦਾਂ ਬਣਾਇਆ ਸੀ ਹਾਂਜੀ ਮੈਂ ਪਲੱਸ 2 ਕਰਾਈ ਸੀ ਪਲੱਸ 2 ਦੇ ਪੇਪਰ ਨਹੀਂ ਦਿੱਤੇ ਜਦੋਂ ਭਰਤੀ ਹੋ ਗਿਆ ਕੀ ਸੋਚ ਕੇ ਨੂੰ ਫੌਜੀ ਬਣਾਇਆ ਪਰ ਮੈਂ ਸੋਚਿਆ ਮੇਰੇ ਘਰ ਦੀ ਗਰੀਬੀ ਮੁੜ ਜਾਏ ਮੇਰੇ ਘਰ ਦੀ ਗਰੀਬੀ ਬੜੀ ਸੀ ਬੜੇ ਮਾੜੇ ਹਾਲਤੀ ਸੀ ਮੈਂ ਕਹਿ ਬੇਟਾ ਭਰਤੀ ਹੋ ਤੇ ਮੇਰੇ ਘਰ ਦੀ ਗਰੀਬੀ ਮੁੜ ਪਰ ਮੈਂ ਪੜਾਅ ਜੀ ਦਾ ਜਦੋਂ ਪਿਓ ਮਰਿਆ ਛੋਟਾ ਜਿਹਾ ਪੰਜਵੀਂ ਚ ਪੜਦਾ ਸੀ ਤੇ ਉਸ ਤੋਂ ਬਾਅਦ ਇਹਨ ਮੈਂ ਪੜਾਅ ਲ ਖਾ ਕੇ ਭਰਤੀ ਕਿਰਾਏ ਪਹਿਲੀ ਭਰਤੀ ਮੇਰਾ ਪੁੱਤ ਹੋ ਗਿਆ ਤੇ ਮੇਰੇ ਪੁੱਤ ਨੇ ਬਹੁਤ ਸੋਹਣੀ ਨੌਕਰੀ ਕੀਤੀ ਹੈ 7 ਸਾਲ ਪਰ ਹੁਣ ਮੈਨੂੰ ਨਹੀਂ ਸਮਝ ਲੱਗੀ ਵੀ ਹੁਣ ਕੀ ਪਾਣਾ ਬਣਿਆ ਪੁੱਤ ਦੇ ਉਹ ਚੁਫ ਰਿਟਾਇਰਮੈਂਟ ਹੋ ਗਿਆ ਨਹੀਂ ਜੀ ਘੋੜਾ ਹੋ ਗਿਆ ਫੰਗੜਾ ਹੋ ਗਿਆ ਛੁੱਟੀ ਆਇਆ ਮੁੜ ਕੇ ਮੈਨੂੰ ਪਤਾ ਹੀ ਨਹੀਂ ਛੁੱਟੀ ਆਏ ਦਾ ਵੀ ਨਹੀਂ ਪਤਾ ਮੈਨੂੰ ਮੈਨੂੰ ਉਦੋਂ ਪਤਾ ਲੱਗਾ ਭਾਜੀ ਜਦੋਂ ਬਾਹਰ ਚੜਿਆ ਗਿਆ ਕਿੰਨਾ ਕਿੰਨਾ ਚਿਰ ਪਹਿਲਾਂ ਛੁੱਟੀ ਆਇਆ ਸੀ ਛੁੱਟੀ ਪਹਿਲਾਂ 9 ਮਹੀਨੇ ਚ ਗਿਆ ਆ ਕਿਹੜੇ 9 ਮਹੀਨੇ ਪਿਛਲੇ 9 ਮਹੀਨੇ ਵਿੱਚ ਇੱਕ ਤੇ ਆ 9 ਮਹੀਨੇ ਨਿਕਲੇ ਇੱਕ ਉਸ ਤੋਂ ਪਿਛਲਾ ਜਿਹੜਾ 9 ਮਹੀਨਾ ਹੁੰਦਾ ਹੈ ਉਹ ਚ ਛੁੱਟੀ ਆ ਉਹ ਚ ਛੁੱਟੀ ਆਇਆ ਕਿੰਨਾ ਚਿਰ ਕਰ ਰਿਹਾ ਦੋ ਮਹੀਨੇ ਛੁੱਟੀ ਕੱਟ ਕੇ ਗਿਆ ਅੱਛਾ ਹਾਂ ਫਿਰ ਕੋਈ ਗੱਲ ਬਾਤ ਨਹੀਂ ਸਾਨੂੰ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ ਹਾਂ ਬਾਰ ਕਦੋਂ ਗਿਆ ਬਾਰੇ ਮੇਰੇ ਕੱਲ 8-9 ਮਹੀਨੇ ਹੋ ਗਏ ਨੇ ਬਾਰਗੇ ਕਿਹਾ ਕਿ ਮੈਨੂੰ ਕੁਝ ਨਹੀਂ ਕਿਹਾ ਵਾਦੀ ਮੈਨੂੰ ਦੱਸਿਆ ਹੀ ਕੱਖ ਨਹੀਂ ਤੁਹਾਨੂੰ ਕਿੱਦਾਂ ਪਤਾ ਲੱਗਾ ਬਾਰ ਮੈਨੂੰ ਬਦੋਂ ਜਦੋਂ ਇਹ ਫੋਟੋ ਲੀਕ ਕੀਤੀ ਹੈ ਨਾ ਉਦੋਂ ਮੈਨੂੰ ਪਤਾ ਲੱਗਾ ਇਹ ਇਹ ਇੰਨਾ ਕੰਮ ਵਿੱਚ ਕਿੱਦਾਂ ਪਿਆ ਹੁਣ ਜਿਹੜਾ ਕੱਲ ਥਾਣੇ ਦੇ ਵਿੱਚ ਬੰਬ ਸੁੱਟਿਆ ਬਾਜੀ ਮੈਨੂੰ ਇਹ ਵੀ ਨਹੀਂ ਜੇ ਪਤਾ ਇਹਦੀ ਅਮਰਤਪਾਲ ਨਾਲ ਕਿਤੇ ਫੋਟੋ ਲੱਤੀ ਮੈਨੂੰ ਨਹੀਂ ਪਤਾ ਅਮਰਤਪਾਲ ਕੌਣ ਹੈ ਕੌਣ ਨੇ ਉਹਦੇ ਤੋਂ ਤੁਹਾਡੇ ਘਰ ਇੱਕ ਦੋ ਵਾਰੀ ਪੁਲਿਸ ਆਈ ਆ ਉਹਨਾਂ ਨੇ ਮੈਨੂੰ ਕੁਝ ਨਹੀਂ ਆਖਿਆ ਮੈਂ ਬੇਨਿਆਜ ਨਹੀਂ ਕਹਿਣਾ ਉਹਨਾਂ ਨੇ ਵੀ ਮੈਂ ਕਿਹਾ ਨਾ ਮਾਤਾ ਕਿੱਥੇ ਤੇ ਮੁਰਕੇ ਚਲੇ ਜਾਂਦੇ ਰਹੇ ਨੇ ਤੇ ਮੁਰਕੇ ਹੁਣ ਸਾਨੂੰ ਤੰਗ ਕੀਤਾ ਪੁਲਿਸ ਨੇ ਹੁਣ ਤੇ ਮੈਨੂੰ 5 ਦਿਨ ਥਾਣੇ ਰੱਖਿਆ ਉਹਨਾਂ ਨੇ ਮਾਲੇ ਵਾਲੀ ਚੌਂਕੀ 'ਚ ਰੱਖਿਆ ਉਹਨਾਂ ਨੇ ਮੇਰੀ ਭੈਣ ਦੇ ਕੋਲੋਂ ਚੋਕ ਕੇ ਲੈਂਦਾ ਮੈਂ ਭੈਣ ਕੋਲ ਅੱਖਾਂ ਬਣਾਉਣ ਗਈ ਹਾਂ ਤੇ ਮੇਰੀ ਭੈਣ ਨੂੰ ਵੀ ਚੋਕ ਲਿਆ ਮੇਰੇ ਭਨੂਜੇ ਨੂੰ ਵੀ ਚੋਕ ਲਿਆ ਇਹਨਾਂ ਨੇ ਬੇਨਜਾਜ ਹੀ ਚੋਕ ਲਿਆ ਜਦੋਂ ਮੈਨੂੰ ਤੇ ਚੋਕੜਾ ਸੀ ਮੇਰੇ ਭਨੂਜੇ ਤੇ ਭੈਣ ਨੂੰ ਤੇ ਨਾਲ ਚੋਕਦੇ ਉਹੋ ਇੱਕ ਮੌਂਦੇ ਤੋਂ ਉਹੋ ਖਾਂਦੇ ਸੀ ਬੱਚੇ ਉਹਨਾਂ ਦੇ ਰੋਲਣ ਦੇ ਨੇ ਤੇ ਇਸ ਕਰਕੇ ਤੇ ਜਦੋਂ ਇਹਨਾਂ ਲੀਕ ਹੋਈ ਆ ਫੋਟੋ ਤੈਲਾ ਮੈਨੂੰ ਕਹਿੰਦਾ ਰਿਹਾ ਮਾਂ ਫੋਟੋ ਮੇਰੇ ਮੈਂ ਮਾਂ ਮੈਂ ਠੀਕ ਠਾਕ ਆ ਕੋਈ ਗੱਲ ਬਾਤ ਨਹੀਂ ਮੈਂ ਠੀਕ ਠਾਕ ਆ ਫੌਜ ਚ ਮੇਰਾ ਫਿਕਰ ਨਾ ਕਰੀ ਫੋਨ ਲੇਟ ਵੀ ਹੋ ਜਾਏਗਾ ਨਾ ਤਾਂ ਤੂੰ ਚਿੰਤਾ ਨਾ ਕਰੀ ਬਾਜੀ ਸੱਤੀ ਅੱਠੀ ਅੱਠੀ ਦਿਨੀ ਮੈਨੂੰ ਫੋਨ ਆਉਣਾ ਤੇ ਮੈਂ ਕਿਹਾ ਫੌਜ ਚ ਫੌਜ ਚ ਫੌਜ ਚ ਤੇ ਮੈਨੂੰ ਉਦੋਂ ਪਤਾ ਲੱਗਾ ਜਦੋਂ ਫੋਟੋ ਦੀ ਲੀਕ ਹੋਈ ਫੋਟੋ ਕਿਹੜੀ ਲੀਕ ਹੋਈ ਸੀ ਕੋਈ ਬਾਹਰ ਦੀ ਹੋਈ ਸੀ ਅੱਛਾ ਕੋਈ ਬਾਹਰੋਂ ਆਈ ਹੈ ਫੋਟੋ ਵੀ ਮੈਂ ਬਾਹਰ ਦੇ ਦੇਸ਼ ਪਹੁੰਚ ਗਿਆ ਜੀ ਹਾਂਜੀ ਤੇ ਫੇਰ ਮੈਨੂੰ ਲੋਕੀ ਗੁੱਜੇ ਗੁੱਜੇ ਪੁੱਛਣ ਲੱਗੇ ਵੀ ਤੂੰ ਦੇ ਕੰਨੀ ਆ ਵੀ ਮੁੰਡਾ ਫੌਜ ਚ ਉਹਦੇ ਬਾਹਰ ਚਲੇ ਗਿਆ ਤੇ ਪਾਜੀ ਜੀ ਜਦੋਂ ਮੈਨੂੰ ਪਤਾ ਲੱਗਾ ਬਾਹਰ ਚ ਲੱਗਿਆ ਮੈਂ ਵੇੜੇ ਚ ਲੇਕ ਪੀ ਹਾਂ ਤੇ ਮੇਰਾ ਪੁੱਤ ਨੌਕਰੀ ਕਰਦਾ ਕਿਉਂ ਬਾਹਰ ਚਲੇ ਗਿਆ ਕਿڑی ਨਿਹਰੀ ਮੱਚ ਗਈ ਬੰਦੇ ਪਾ ਲਾ ਕੇ ਤਾਂ ਫੈਸਲਾ ਕਰ ਲੈਂਦੇ ਕੋਈ ਗੱਲ ਮੁਕਾਉਂਦੇ ਫੇਰ ਪਾਜੀ ਉਸ ਤੋਂ ਬਾਅਦ ਪੁਲਸ ਆਉਣੀ ਸ਼ੁਰੂ ਹੋ ਗਈ ਕਿਹੜੇ ਕਿਹੜੇ ਪਰਚੇ ਇੱਥੇ ਮੈਨੂੰ ਇੱਕ ਪਰਚੇ ਆਂਦਾ ਨਹੀਂ ਜੇ ਪਤਾ ਮੈਨੂੰ ਪਰਚੇ ਬੜੇ ਦਿੱਤੇ ਹੋਗੇ ਆ ਝੂਠੇ ਡੇਰੇ ਵਾਲੇ ਕਰੀ ਜਾਂਦੇ ਇਹ ਕਦੋਂ ਤੋਂ ਹੋਣੀ ਸ਼ੁਰੂ ਹੋਏ ਅੱਜ ਜਦੋਂ ਬਾਹਰ ਕੀ ਤੜਨ ਕਦੀ ਗੱਲ ਹੋਈ ਵੀ ਕਿਉਂ ਜਿਸ ਤਰ੍ਹਾਂ ਕੱਲ ਵਾਲੇ ਬੰਬ ਦੀ ਗੱਲ ਇਹ ਨਹੀਂ ਮੇਰੇ ਨਾਲ ਪਾਜੀ ਕਈ ਮੇਰੇ ਕੋ ਆ ਫੋਨ ਜੇ ਹਾਂ ਆ ਦੇਖ ਆ ਫੋਨ ਜੇ ਮੇਰੇ ਕੋ ਆਂਦਾ ਨਹੀਂ ਫੋਨ ਨਹੀਂ ਮੈਨੂੰ ਨਹੀਂ ਜੀ ਆਉਂਦਾ ਮੈਨੂੰ ਕਿਤੇ ਫੋਨ ਆਵੇ ਤੇ ਮੈਂ ਪੁੱਛਾਂ ਤੇ ਸਹੀ ਵੀ ਪੁੱਛ ਤੂੰ ਕਿਉਂ ਮੇਰੀ ਜ਼ਿੰਦਗੀ ਬਰਬਾਦ ਤੇ ਆ ਕਰ ਤਾ ਨਾ ਕਰ ਮੇਰੀ ਜ਼ਿੰਦਗੀ ਬਰਬਾਦ ਭਾਜ ਮੈਂ ਵਿਧਵਾ ਜਨਾਨੀ ਆ ਮੇਰੀ ਕੋਈ ਘਰ ਚ ਰਹਿਣਾ ਬੜਾ ਔਖਾ ਆ ਜਨਾਨੀਆਂ ਗਰੀਬਰੀ ਇਹਨੂੰ ਮੈਂ ਰੋਟੀ ਪਾਣੀ ਦੇਣ ਦੀ ਤੇ ਮੇਰੇ ਲੱਗੇ ਆ ਜਾਂਦੀ ਆ ਤੁਸ ਤਾਨੂੰ ਰੋਟੀ ਪਾਣੀ ਕੌਣ ਦਿੰਦਾ ਕੋਈ ਨਹੀਂ ਦਿੰਦਾ ਮੈਂ ਆਪੇ ਪਕਾਉਣੀ ਆ ਕਮਾਉਂਦੇ ਕਿ ਬੋਚ ਰਿਹਾ ਮੈਂ ਕਿਦਾਂ ਰੋਟੀ ਪਾਣੀ ਚੱਲਦਾ ਤਾ ਚਲੋ ਰੋਟੀ ਪਾਣੀ ਤਾਂ ਮਾੜਾ ਚੰਗਾ ਚੱਲਣਾ ਹੀ ਜਿਵੇਂ ਤਰ੍ਹਾਂ ਦਾ ਮਾੜਾ ਮੋਟਾ ਪਿਆਲੀ ਬੰਨਾ ਹੈਗਾ ਮੇਰਾ ਹੈਗਾ ਕਿੰਨੀ ਪਿਆਲੀ ਹੈਗੀ ਇਹ 2 ਕਿੱਲੇ ਪਿਆਲੀ ਮੇਰੀ ਉੱਤੋਂ ਠੇਕਾ ਠੋਕਾ ਹਾਂਜੀ ਠੇਕਾ ਠੋਕਾ ਲੈਣੀ ਹੈ ਹਾਂਜੀ ਜੇ ਹੁਣ ਤੁਹਾਡਾ ਪੁੱਤ ਸੁਣਦਾ ਹੋਵੇ ਤਾਂ ਕੀ ਕਹੋਗੇ ਕੀ ਹੱਕ ਮੇਰਾ ਪੁੱਤ ਸੁਣਦਾ ਐ ਮੈਂ ਤਾਂ ਇਹੋ ਹੀ ਆਖੜਾ ਪੁੱਤ ਨਾ ਦਵਾਈ ਖਾ ਕੇ ਮਰ ਜਾਣਾ ਐ ਪੁੱਤ ਮੇਰੀ ਜ਼ਿੰਦਗੀ ਕੋਈ ਨਹੀਂ ਹੋ ਪਤਾ ਮੇਰੀ ਜ਼ਿੰਦਗੀ ਕੋਈ ਨਹੀਂ ਮੈਂ ਬਿਮਾਰ ਹੋਵੇ ਮੇਰਾ ਸਰੀਰ ਕੰਬੁੰਦਿਆ ਆ ਤੂੰ ਕਿੱਥੇ ਆਖੀ ਮੈਨੂੰ ਲੱਭਦਾ ਨਹੀਂ ਬਾਜੀ ਮੇਰੇ ਲੱਗੇ ਨਹੀਂ ਕੋਈ ਅਣਕ ਜਨਾਨੀ ਪੈਂਦੀ ਡਰਦੀ ਪਤਾ ਨਹੀਂ ਕਦੋਂ ਪੁਲਿਸ ਪੈ ਜਣੀ ਤੇ ਕਦੋਂ ਲੈ ਜਾਣਾ ਨੂੰ ਕਿਹਨੇ ਮੇਰੇ ਲੱਗੇ ਨਹੀਂ ਕੋਈ ਆਉਂਦਾ ਹੁਣ ਮੈਂ ਸਾਰਾ ਦਿਨ ਇਸ ਤਰ੍ਹਾਂ ਹੀ ਪਹੀਰਾ ਨਰ ਜਾਈ ਚ